ਮਜੀਠਾ ਹਲਕਾ ਦੇ ਵਿੱਚ ਜੋ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਉਸਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੇ ਉੱਥੇ ਹੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕਈ ਲੋਕਾਂ ਦੀ ਮੌਤ ਹੋ ਗਈ ਹੈ। ਤੇ ਦੂਜੇ ਪਾਸੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਜਿਹੜੀ ਕਿ ਨਸ਼ਿਆਂ ਨੂੰ ਰੋਕਣ ਦੇ ਲਈ ਚਲਾਈ ਗਈ ਹੈ ਤੇ ਇਸ ਮੁਹਿੰਮ ਦੇ ਉੱਤੇ ਹੁਣ ਪੰਜਾਬ ਸਰਕਾਰ ਦੇ ਉੱਤੇ ਕਈ ਸਵਾਲ ਤੱਕ ਖੜੇ ਹੋ ਗਏ ਨੇ। ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀ ਇਸ ਮੁਹਿੰਮ ਦੀ ਜਿਹੜੀ ਕਿ ਫੂਕ ਨਿਕਲ ਚੁੱਕੀ ਹੈ ਤੇ ਉਹੀ ਜਿਹੜਾ ਕਿ ਅੱਜ ਮਜੀਠੇ ਦੇ ਵਿੱਚ ਸ਼ਰੇਆਮ ਨਸ਼ਿਆਂ ਨੂੰ ਲੈ ਕੇ ਇੱਕ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਤੇ 15 ਲੋਕਾਂ ਦੀਆਂ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਜਿਹੜੀ ਕਿ ਮੌਤ ਹੋ ਗਈ ਹੈ ਤੇ ਸਵਾਲ ਖੜੇ ਕਰ ਦਿੱਤੇ ਨੇ ਕਿ ਇਸ ਦਾ ਅਸਲ ਜ਼ਿੰਮੇਵਾਰ ਕੌਣ ਹੈ ਤੇ ਜਿਸ ਦੇ ਤਹਿਤ ਲਗਾਤਾਰ ਹੁਣ ਪੰਜਾਬ ਸਰਕਾਰ ਦੇ ਉੱਤੇ ਸਵਾਲ ਕੀਤੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਰਵਨ ਸਿੰਘ ਪੰਧੇਰ ਦਾ ਹੋਰ ਕੀ ਕੁਝ ਕਹਿਣਾ ਹੈ।
ਅੱਜ ਸਵੇਰੇ ਹੀ ਦੁਖਦਾਈ ਖਬਰਾਂ ਮਿਲ ਗਈਆਂ ਸੀਗੀਆਂ ਵੀ ਜਿਹੜਾ ਥਰੀਏਵਾਲ ਪਿੰਡ ਆ ਮਜੀਠੇ ਦੇ ਨੇੜੇ ਦਾ, ਜਿੱਥੋਂ ਦਾ ਸ਼ਰਾਬ ਵਿਕਰੇਤਾ ਦੱਸਿਆ ਜਾ ਰਿਹਾ ਤੇ ਉਹਦੇ ਨਾਲ ਦੇ ਪਿੰਡਾਂ 'ਚ ਜਿਹੜੀਆਂ ਲਗਭਗ ਸਰਕਾਰ ਦੇ ਅਨੁਸਾਰ 14 ਮੌਤਾਂ ਹੋਈਆਂ ਨੇ, ਜਿਹੜੇ ਮੈਂ ਆਪਣੇ ਤੌਰ ਤੇ ਪਿੰਡਾਂ 'ਚ ਗੱਲ ਕੀਤੀ ਆ ਉਹਨਾਂ ਮੁਤਾਬਕ ਮੌਤਾਂ ਦੀ ਗਿਣਤੀ ਵੱਧ ਹੈਗੀ ਆ। ਤੋਂ ਲਗਭਗ ਬੇਦੋਸ਼ੇ ਲੋਕ ਜਿਹੜੇ ਨੇ ਇਹ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਮਾਰੇ ਗਏ ਨੇ। ਆਪਾਂ ਜਾਣਦੇ ਆ ਜਿਵੇਂ ਪਹਿਲਗਾਮ ਦੇ ਵਿੱਚ 28 ਬੇਦੋਸ਼ੇ ਕਤਲਾਂ ਦੇ ਉੱਤੇ ਜਿੰਨੀ ਦੇਸ਼ ਸਾਡੇ ਨੇ ਚਿੰਤਾ ਕੀਤੀ ਔਰ ਉਦੋਂ ਬਾਅਦ ਜੋ ਕੁਝ ਹੋਇਆ ਆਪਾਂ ਜਾਣਦੇ ਆ। ਆ 14 ਬੰਦਿਆਂ ਦੀ ਤੇ ਪੁਸ਼ਟੀ ਹੋ ਚੁੱਕੀ ਸਰਕਾਰ ਵੱਲੋਂ, ਬਾਕੀਆਂ ਦੀ ਪੁਸ਼ਟੀ ਹੋ ਜੂ। ਕੀ ਅਸਲ ਦੋਸ਼ੀ ਫੜੇ ਜਾਣਗੇ? ਤੁਸੀਂ ਜਿਹੜੇ ਸਿੱਧੇ ਇਨਵੋਲਵ ਬੰਦੇ ਆ 5-6, ਉਹਨਾਂ ਨੂੰ ਫੜ ਵੀ ਲਓਗੇ ਤੇ ਇਹ ਮਸਲੇ ਦਾ ਹੱਲ ਹੋਣ ਵਾਲਾ ਨਹੀਂ। ਪੰਜਾਬ ਅੰਦਰ ਪਹਿਲੀ ਵਾਰ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਨਹੀਂ ਹੋ ਰਹੀਆਂ, ਪਹਿਲੋਂ ਵੀ ਹੋਈਆਂ, ਇਹ ਗਾਂਹ ਨਾ ਹੋਣ ਕੀ ਕਦਮ ਚੁੱਕੇ ਜਾਣ? ਉਹ ਥਰੀਏਵਾਲ ਪਿੰਡ ਦੇ ਵਿੱਚ ਹੀ ਚੌਂਕੀ ਹੈਗੀ ਆ, ਤੋਂ ਕਿਹੜੇ ਪ੍ਰਸ਼ਾਸਨ ਦੇ ਨੱਕ ਹੇਠ ਉਹ ਬੰਦੇ 20 ਸਾਲ ਤੋਂ ਸੁਣਿਆ ਜਾ ਰਿਹਾ ਕਾਰੋਬਾਰ ਕਰ ਰਹੇ ਨੇ। ਔਰ ਫਿਰ ਜਿਹੜਾ ਭਗਵੰਤ ਮਾਨ ਸਰਕਾਰ ਆਪਦੇ ਦਾਅਵੇ ਕਰਦੀ ਸੀ ਵੀ ਯੁੱਧ ਨਸ਼ਿਆਂ ਵਿਰੁੱਧ ਸੀਪੀ ਤੇ ਐਸਐਸਪੀ ਜ਼ਿੰਮੇਵਾਰ ਹੋਊਗਾ ਜੇ ਕਿਤੇ ਨਸ਼ੇ ਵਿਕਦੇ ਪਤਾ ਲੱਗੇ, ਹੈਰੋਇਨ ਸਮੈਕ ਦੀਆਂ ਗੱਲਾਂ ਹੋ ਰਹੀਆਂ ਸੀ, ਉਹਦੇ ਨਾਲ ਵੀ ਸਾਡੇ ਦਸਿਓਂ ਹਜ਼ਾਰ ਨੌਜਵਾਨ ਮਾਰੇ ਗਏ, ਪਰ ਉੱਥੇ ਤਾਂ ਕੋਈ ਸਾਰ ਲੈਣ ਵੀ ਨਹੀਂ ਗਿਆ, ਟੀਕਾ ਲਾਉਂਦਾ ਨੌਜਵਾਨ ਮਾਰਿਆ ਗਿਆ। ਚਲੋ, ਪਰ ਇਹਦੇ ਤੇ ਇਕੱਲੀ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਵੀ ਇਹ ਮਸਲਾ ਆ ਗਿਆ, 10 ਦਿਨ ਮੀਡੀਆ 'ਚ ਰਿਹਾ, ਉਦੋਂ ਬਾਅਦ ਸਮਾਪਤ ਹੋ ਗਿਆ। ਜਿਹੜੇ ਹਸਪਤਾਲਾਂ 'ਚ ਨੇ, ਉਹਨਾਂ ਦਾ ਜ਼ੋਰ ਵਧੀਆ ਤੋਂ ਵਧੀਆ ਇਲਾਜ ਕਰਕੇ ਉਹਨਾਂ ਨੂੰ ਬਚਾਇਆ ਜਾਣਾ ਚਾਹੀਦਾ। ਜਿਨ੍ਹਾਂ ਗਰੀਬ ਪਰਿਵਾਰਾਂ ਦੇ ਜੀ ਚਲੇ ਗਏ ਆ, ਉਹਨਾਂ ਨੂੰ ਵੱਡੀ ਤੋਂ ਵੱਡੀ, ਜ਼ਿਆਦਾ ਤੋਂ ਜ਼ਿਆਦਾ ਮਾਲੀ ਸਹਾਇਤਾ ਸਰਕਾਰ ਨੂੰ ਕਰਨੀ ਚਾਹੀਦੀ ਆ। ਔਰ ਇਹਦੇ ਤੇ ਕੱਲਾ ਆ ਕੇ ਹਾਲ ਚਾਲ ਪੁੱਛ ਕੇ ਬੁੱਤਾ ਸਾਰਿਆਂ ਨਹੀਂ ਚੱਲਣਾ। ਅੱਗੇ ਤੋਂ ਪੰਜਾਬ ਦੇ ਅੰਦਰ ਕਿਤੇ ਵੀ ਅਜਿਹੀ ਘਟਨਾ ਨਾ ਹੋਵੇ, ਸਰਕਾਰ ਕਿਹੜੇ ਕਦਮ ਚੁੱਕਦੀ ਆ, ਅਸਲ ਦੋਸ਼ੀ ਕਿਹੜੇ ਨੇ, ਉਹਨਾਂ ਅਸਲ ਦੋਸ਼ੀਆਂ ਦੀ ਭਾਲ ਕਰੇ। ਜਿਹੜੇ ਵਿਚਾਰੇ ਥੱਲੜੇ ਹੇਠਲੇ ਪੱਧਰ ਤੇ ਨੇ, ਉਹਨਾਂ ਤੇ ਕਾਰਵਾਈ ਕਰਕੇ ਇਹ ਮਸਲੇ ਦਾ ਹੱਲ ਨਹੀਂ ਹੋਣਾ। ਬਹੁਤ ਦੁਖਦ ਆ 14 ਗਰੀਬ ਨਿਰਦੋਸ਼ ਲੋਕਾਂ ਦਾ ਮਾਰੇ ਜਾਣਾ ਔਰ ਪ੍ਰਸ਼ਾਸਨ ਦਾ ਕੁੰਭਕਰਨ ਦੀ ਨੀਂਦ ਸੁੱਤੇ ਰਹਿਣਾ। ਔਰ ਹੁਣ ਅੱਗੇ ਤੋਂ ਸੋਚਿਆ ਜਾਵੇ ਵੀ ਅੱਗੇ ਪੰਜਾਬ ਅੰਦਰ ਅਜਿਹੀਆਂ ਮੌਤਾਂ ਨਾ ਹੋਣ ਔਰ ਇਹਦੇ ਤੇ ਰਾਜਨੀਤੀ ਦੀ ਬਜਾਏ ਕੋਈ ਠੋਸ ਹੱਲ ਨਸ਼ਿਆਂ ਬਾਰੇ ਸਰਕਾਰ ਲਿਆਵੇ। ਨਸ਼ਿਆਂ ਵਾਲੇ ਮੁੱਦੇ ਤੇ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਨਾਕਾਮਯਾਬ ਹੋ ਗਈ। ਇਹ ਮਜੀਠੇ ਦੇ ਇਲਾਕੇ ਵਿੱਚ ਇਹ ਜਿਹੜਾ ਸ਼ਰਾਬ ਕਾਂਡ ਹੋਇਆ, ਇਹ ਮੂੰਹ ਬੋਲਦੀ ਤਸਵੀਰ ਹੈਗੀ ਆ। ਧੰਨਵਾਦ।